ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਡੇਲੀ ਸਖਤ ਹਦਾਇਤਾਂ ਮੁਤਾਬਕ ਜਿਹੜੀ ਆ ਬੱਸ ਚੈਕਿੰਗ ਹੁੰਦੀ ਆ। ਇਹ 15 ਅਗਸਤ ਦੇ ਮੱਦੇਨਜ਼ਰ, ਜਿਹੜਾ 15 ਅਗਸਤ ਆ ਰਿਹਾ, ਇਹਦੇ ਸੰਬੰਧ ਵਿੱਚ ਜਿਹੜੀ ਆ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਆ। ਜਿਹੜੇ ਕੋਈ ਸ਼ੱਕੀ ਬੰਦੇ ਆ, ਜਿਹੜਾ ਕੋਈ ਸ਼ੱਕੀ ਬੰਦਾ ਸਾਨੂੰ ਦਿਖ ਰਿਹਾ ਆ, ਉਹਦੀ ਪ੍ਰੋਪਰ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਆ।
ਕੀ ਬਾਰ-ਬਾਰ ਇਹ ਚੈਕਿੰਗ ਹੋਊਗੀ ਜੀ?
ਇਹ ਡੇਲੀ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਨਾਕੇਬੰਦੀ ਹੁੰਦੀ ਆ, ਚੈਕਿੰਗ ਹੁੰਦੀ ਆ, ਲਿਖਤੀ ਪ੍ਰੋਗਰਾਮ ਹੁੰਦਾ ਹੈ ਤੇ ਡੇਲੀ ਜਿਹੜੀ ਆ ਲਗਾਤਾਰ ਕੰਟੀਨਿਊ ਚੱਲੂਗੀ। ਰੇਲਵੇ ਸਟੇਸ਼ਨ ਹੋਇਆ, ਬੱਸ ਸਟੈਂਡ ਹੋਇਆ, ਸਰਕਾਰੀ ਬਿਲਡਿੰਗਾਂ ਹੋਈਆਂ, ਇਹਨਾਂ ਦੀ ਪ੍ਰੋਪਰ ਜਿਹੜੀ ਹੈ ਚੈਕਿੰਗ ਡੇਲੀ ਹੁੰਦੀ ਹੈ ਜੀ।
ਕੋਈ ਬੱਸ ਸਟੈਂਡ ਤੇ ਸ਼ੱਕੀ ਬਰਾਮਦ ਹੋਈ ਸੀ ਜੀ?
ਨਹੀਂ, ਹਾਲੇ ਕੋਈ ਨਹੀਂ ਹੋਈ। ਪ੍ਰੋਪਰ ਚੈਕਿੰਗ ਕਰ ਰਹੇ ਆ, ਜਦੋਂ ਵੀ ਹੋਈ ਆ ਤੇ ਤੁਹਾਡੇ ਨੋਟਿਸ ਲਿਆਵਾਂਗੇ।
ਹੁਸ਼ਿਆਰਪੁਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਵੀ ਤੁਹਾਨੂੰ ਸ਼ੱਕੀ ਚੀਜ਼ ਦੀਂਹਦੀ ਆ, ਮੋਟਰਸਾਈਕਲ, ਸਕੂਟਰ, ਚਾਹੇ ਕੋਈ ਗੱਡੀ ਆ, ਚਾਹੇ ਕੋਈ ਬੈਗ ਆ, ਚਾਹੇ ਕੋਈ ਟਿਫਨ ਪਿਆ ਆ, ਉਹਦੀ ਇਮੀਡੀਏਟਲੀ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਆ ਪੁਲਿਸ ਨੂੰ ਦਿੱਤੀ ਜਾਵੇ ਤੇ ਉਹਨੂੰ ਹੱਥ ਨਾ ਲਾਇਆ ਜਾਵੇ। ਉਹ ਪ੍ਰੋਪਰ ਜਿਹੜਾ ਆ ਜਿਹੜਾ ਮਹਿਕਮਾ ਉਹ ਕਾਰਵਾਈ ਕਰੂਗਾ ਜੀ, ਉਹ ਮਿਲਦੀ ਆ ਤੇ ਉੱਤੇ ਸਖਤ ਜਿਹੜੀ ਆ ਨਿਗਾਹ ਰੱਖੀ। ਜਿਹੜੇ ਭੀੜ ਭੜੱਕੇ ਵਾਲੇ ਬਾਜ਼ਾਰ ਆ, ਉਹਨਾਂ ਤੇ ਵੀ ਜਿਹੜੀ ਆ ਜਿੱਥੇ ਵੀ ਕੋਈ ਜ਼ਿਆਦਾ ਰਸ਼ ਆ, ਉੱਥੇ ਵੀ ਜਿਹੜੀ ਆ ਪ੍ਰੋਪਰ ਚੈਕਿੰਗ ਹੋ ਰਹੀ ਆ। ਜੇ ਕੋਈ ਵੀ ਸ਼ੱਕੀ ਚੀਜ਼ ਆ, ਜਿੱਦਾਂ ਕੋਈ ਬੈਗ ਵਗੈਰਾ ਹੁੰਦਾ, ਉਹਦੀ ਪ੍ਰੋਪਰ ਚੈਕਿੰਗ ਕਰ ਰਹੇ ਆ। ਜਿਹੜਾ ਕੋਈ ਸ਼ੱਕੀ ਬੰਦਾ ਆ, ਉਹਦੀ ਪ੍ਰੋਪਰ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਆ ਰਿਹਾ, ਕਿੱਥੋਂ ਜਾ ਰਿਹਾ, ਉਹਦਾ ਪ੍ਰੋਪਰ ਐਡਰੈਸ ਨੋਟ ਕਰਾਂਗੇ।